ਇਸ ਇੱਕ ਜਿਹੜੀ ਕਾਲ ਕੀਤੀ ਸੀਗੀ ਫਿਰੌਤੀ ਵਾਲੀ, ਇਹਦੇ ਵਿੱਚ ਜਿਸ ਬੰਦੇ ਨੂੰ ਕੀਤੀ ਸੀਗੀ, ਉਹਨੂੰ ਉਹਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ, ਉਹਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਜਿਹੜੀ ਮੁੱਢਲੀ ਤਫਤੀਸ਼ ਹੋਈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਨੇ ਸਿਰਫ ਇਸੀ ਵਿਅਕਤੀ ਨੂੰ ਕਾਲ ਨਹੀਂ ਕੀਤੀ ਸੀਗੀ, ਬਲਕਿ ਦੋ ਤਿੰਨ ਜਣਿਆਂ ਨੂੰ ਬਠਿੰਡਾ ਸ਼ਹਿਰ ਦੇ ਵਿੱਚ ਹੋਰ ਵੀ ਕਾਲ ਕੀਤੀ ਸੀਗੀ। ਜਿਹੜੇ ਯੂਥ ਇਸ ਤਰੀਕੇ ਦੇ ਗਲਤ ਕੰਮਾਂ 'ਚ ਪੈ ਜਾਂਦੇ ਕਿ ਉਹ ਨਾ ਕਰਨ, ਕਿਉਂਕਿ ਅਲਟੀਮੇਟਲੀ ਫੜੇ ਜਾਓਗੇ ਤੇ ਇਹਦੇ ਵਿੱਚ ਸਜ਼ਾ ਵਗੈਰਾ ਜਿਹੜੀ ਕਾਫੀ ਹੁੰਦੀ, ਕਰੀਅਰ ਤਬਾਹ ਹੋ ਜਾਂਦਾ ਹੈ। ਗੱਲ ਜੀ, ਸਾਡੇ ਬਠਿੰਡੇ ਦੇ ਵਿੱਚ ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਇੱਕ ਵਿਅਕਤੀ ਨੂੰ ਥ੍ਰੈਟਨ ਕਾਲ ਆਈ ਸੀਗੀ, ਜਿਹੜੀ ਐਕਸਟੋਰਸ਼ਨ ਦੀ ਕਾਲ ਆਈ ਸੀਗੀ, ਤਾਂ ਉਹਨਾਂ ਨੇ ਪੁਲਿਸ ਨੂੰ ਦੱਸਿਆ। ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ FIR ਦਰਜ ਕੀਤੀ ਗਈ। FIR number 87 ਹੈ, ਮਿਤੀ 14/7/2024 ਦੀ। ਤੇ ਇਹ ਜਿਹੜੇ ਹੈਗੇ 308 ਸਬਸੈਕਸ਼ਨ 4 ਤੇ 351 ਸਬਸੈਕਸ਼ਨ 3 ਜਿਹੜਾ BNS ਹੈ, ਉਹਦੇ ਵਿੱਚ ਥਾਣਾ ਕੋਤਵਾਲੀ ਪਰਚਾ ਦਰਜ ਕੀਤਾ ਗਿਆ ਸੀ। ਬਾਅਦ ਦੇ ਵਿੱਚ ਸਾਡੀ ਟੀਮਸ ਨੇ SP City, SPD, DSP City 2, incharge CIA 2 ਤੇ ਬਾਕੀ ਸਟਾਫ ਨੇ, ਇਹਨਾਂ ਨੇ ਮਿਲ ਕੇ ਜਿਹੜੀ ਕਾਫੀ ਮਿਹਨਤ ਕੀਤੀ ਤੇ ਉਸ ਦੇ ਵਿੱਚ ਅਲਟੀਮੇਟਲੀ ਟਰੇਸ ਕਰ ਲਿਆ। ਪਤਾ ਲੱਗਿਆ ਕਿ ਇਹ ਇੱਕ ਫੇਕ ਰੈਂਸਮ ਟਾਈਪ ਕਾਲ ਸੀਗੀ। ਜਿਹੜਾ ਵਿਅਕਤੀ ਸੀਗਾ, ਉਹਦਾ ਕਿਸੇ ਵੀ ਕਿਸੇ ਗੈਂਗਸਟਰ ਨਾਲ ਇਸ ਤਰੀਕੇ ਨਾਲ ਕੋਈ ਸੰਬੰਧ ਨਹੀਂ ਸੀਗਾ, ਨਾ ਹੀ ਕੋਈ ਉਹਦਾ ਅਪਰਾਧਿਕ ਪਿਛੋਕੜ ਸੀਗਾ। ਤੇ ਲੇਕਿਨ ਉਹਨੇ ਜਿਹੜਾ ਹੈਗਾ ਇਸ ਇੱਕ ਜਿਹੜੀ ਕਾਲ ਕੀਤੀ ਸੀਗੀ ਫਿਰੌਤੀ ਵਾਲੀ, ਇਹਦੇ ਵਿੱਚ ਜਿਸ ਬੰਦੇ ਨੂੰ ਕੀਤੀ ਸੀਗੀ, ਉਹਨੂੰ ਉਹਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ, ਉਹਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਜਿਹੜੀ ਮੁੱਢਲੀ ਤਫਤੀਸ਼ ਹੋਈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਨੇ ਸਿਰਫ ਇਸੀ ਵਿਅਕਤੀ ਨੂੰ ਕਾਲ ਨਹੀਂ ਕੀਤੀ ਸੀਗੀ, ਬਲਕਿ ਦੋ ਤਿੰਨ ਜਣਿਆਂ ਨੂੰ ਬਠਿੰਡਾ ਸ਼ਹਿਰ ਦੇ ਵਿੱਚ ਹੋਰ ਵੀ ਕਾਲ ਕੀਤੀ ਸੀਗੀ। ਤੇ ਇਹਦਾ ਜਿਹੜਾ ਨਾਮ ਹੈਗਾ, ਇਹਦਾ ਨਾਮ ਹੈ ਵਿਨੈ ਕੁਮਾਰ, ਬਠਿੰਡਾ ਸ਼ਹਿਰ ਦਾ ਰਹਿਣ ਵਾਲਾ ਹੈਗਾ, ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਪਹਿਲਾਂ ਜਿਹੜਾ ਹੈਗਾ ਇਹਦਾ ਕੋਈ ਵੀ ਕ੍ਰਿਮੀਨਲ ਪਿਛੋਕੜ ਨਹੀਂ ਹੈ। ਤੇ ਤੁਹਾਡੇ ਰਾਹੀਂ ਲੋਕਾਂ ਨੂੰ ਅਸੀਂ ਇਹੀ ਰਿਕੁਐਸਟ ਦੁਬਾਰਾ ਕਰਨਾ ਚਾਹੁੰਦੇ ਹਾਂ ਕਿ ਜਦੋਂ ਵੀ ਇਸ ਤਰੀਕੇ ਦੀ ਕੋਈ ਕਾਲ ਆਉਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਦੱਸਿਆ ਜਾਵੇ, ਤਾਂ ਕਿ ਅਸੀਂ ਉਹਦੀ ਤਹਿ ਤੱਕ ਜਾ ਕੇ ਇਹ ਪਤਾ ਕਰ ਸਕੀਏ ਕਿ ਇਹਦੀ ਸੱਚਾਈ ਕੀ ਹੈ ਜੀ। Thank you.
ਮਕਸਦ ਕੀ ਸੀ ਸਰ ਕਰਨ ਦਾ? ਮਕਸਦ ਕੀ ਸੀ ਕਾਲ ਕਰਨ ਦਾ?
ਬੇਸਿਕਲੀ ਮਕਸਦ ਤਾਂ ਪੈਸੇ ਐਂਠਣੇ ਸੀ।
ਸਰ, ਕਿੰਨੇ ਦੀ ਫਿਰੌਤੀ ਮੰਗੀ ਸੀ ਇਹਨੇ ਜੀ ਫੋਨ ਤੇ?
ਇਹਨੇ ਪਹਿਲਾਂ 30 ਲੱਖ ਦੀ ਫਿਰੌਤੀ ਮੰਗੀ ਸੀ ਜੀ।
ਉਸ ਤੋਂ ਬਾਅਦ 30 ਤੱਕ?
30 ਲੱਖ ਤੇ ਕਾਇਮ ਰਿਹਾ ਜੀ।
ਸਰ, ਦੂਜੇ ਵਿਅਕਤੀ ਤੋਂ ਕਿੰਨੀ ਮੰਗੇ? ਦੋ ਬੰਦੇ ਦਾ ਨਾਮ ਲਿਸਟ 'ਚ?
ਨਹੀਂ, ਨਾਂ ਜੀ ਅਸੀਂ ਸਾਰਵਜਨਿਕ ਨਹੀਂ ਕਰ ਸਕਦੇ।
ਨਹੀਂ, ਦੋ ਮਾਮਲੇ ਦੱਸੇ, ਦੂਜੇ ਤੋਂ ਕਿੰਨੇ ਮੰਗੀ ਹੈ?
ਨਹੀਂ, ਮਾਮਲੇ ਤਾਂ ਤਿੰਨ ਚਾਰ ਹੈਗੇ, ਇਹਨੇ ਤਿੰਨ ਚਾਰ ਜਗ੍ਹਾ ਕਾਲ ਕੀਤੀ ਸੀਗੀ, ਲੇਕਿਨ ਜਿਹੜਾ ਵਿਅਕਤੀ ਸਾਡੇ ਕੋਲ ਆਇਆ ਉਹਦੇ ਬਿਹਾਫ ਤੇ ਅਸੀਂ ਪਰਚਾ ਦਰਜ ਕਰਕੇ, ਬਾਕੀ ਇਹਦੀ ਤਫਤੀਸ਼ ਦੇ ਦੌਰਾਨ ਜਿਹੜੀ ਮੁੱਢਲੀ ਤਫਤੀਸ਼ ਹੋਈ, ਉਹਦੇ ਵਿੱਚ ਸਾਹਮਣੇ ਆਇਆ ਕਿ ਇਹਨੇ ਮੰਨਿਆ ਕਿ ਮੈਂ ਦੋ ਤਿੰਨ ਜਗ੍ਹਾ ਹੋਰ ਵੀ ਕਾਲ ਕੀਤੀ ਸੀ।
ਸਰ, WhatsApp ਕਾਲ ਜਾਂ ਇੰਟਰਨੈਟ ਕਾਲਿੰਗ ਕਿਸ ਤਰ੍ਹਾਂ ਕਰ ਰਹੇ ਸੀ?
ਉਹ ਵੱਖ-ਵੱਖ ਤਰੀਕੇ ਦੀ ਕਾਲਿੰਗ ਕਰਦੇ ਹੈ। ਟੈਕਨੀਕਲ ਡਿਟੇਲ ਜਿਹੜੀ ਹੈਗੀ ਹੈ, ਕਈ ਵਾਰ ਅਸੀਂ ਡਿਊ ਟੂ ਸਿਕਿਉਰਿਟੀ ਰੀਜ਼ਨਸ ਉਹ ਨਹੀਂ ਦੱਸਦੇ।
ਸਰ, ਪੈਸੇ ਲਏ ਕਿਸੇ ਕੇਸ, ਕਿਸੇ ਨੂੰ ਪੈਸੇ ਵੀ ਲਏ ਨੇ?
ਲਏ ਕਿਸੇ ਕੇਸ ਪੈਸੇ
ਕੋਈ ਆਇਆ?
ਨਹੀਂ, ਜਿਹੜਾ ਕੇਸ ਸਾਡੇ ਸਾਹਮਣੇ ਆਇਆ ਸੀਗਾ, ਉਹਦੇ ਵਿੱਚ ਤਾਂ ਅਸੀਂ ਪੈਸੇ ਨਹੀਂ ਦੇਣ ਦਿੱਤੇ ਤਾਂ ਕਿਉਂਕਿ ਇਹਦਾ ਖੁਲਾਸਾ ਹੀ ਹੋ ਗਿਆ। ਲੇਕਿਨ ਇਹ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਪਹਿਲਾਂ ਇਸ ਤਰੀਕੇ ਨਾਲ ਕਿਸੇ ਤੋਂ ਐਂਠ ਤਾਂ ਨਹੀਂ ਲਏ ਨੇ, ਲੇਕਿਨ ਜਿਹਦੀ ਤਫਤੀਸ਼ ਹੁਣ ਤੱਕ ਹੋਈ ਹੈ, ਇਹੋ ਜਿਹੀ ਕੋਈ ਗੱਲ ਸਾਹਮਣੇ
ਸਰ, ਜਿਹੜੀ ਤੁਸੀਂ ਤਿੰਨ ਕਹਿ ਰਹੇ ਹੋ, ਤਿੰਨ ਜਣਿਆਂ ਤੋਂ ਫਿਰੌਤੀ ਮੰਗੀ ਸੀ, ਉਹ ਤਿੰਨੋਂ ਬਠਿੰਡੇ ਸ਼ਹਿਰ ਤੋਂ ਬਿਲੋਂਗ?
ਜੀ, ਇਹਦੇ ਕਹੇ ਮੁਤਾਬਿਕ ਬਠਿੰਡੇ ਸ਼ਹਿਰ ਦੇ ਵਿੱਚ ਹੀ ਇਹਨੇ ਕੀਤੇ ਸੀਗੇ ਫੋਨ।
ਸਰ, ਇਹ ਬੇਸਿਕ ਕੰਮ ਕੀ ਕਰਦਾ ਸੀਗਾ ਇਹ?
ਇਹ ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਜੀ ਇਹ।
ਤੇ ਰਹਿਣ ਵਾਲਾ ਕਿੱਥੋਂ ਦਾ ਸਰ ਇਹ?
ਬਠਿੰਡਾ ਸ਼ਹਿਰ ਦੇ ਰਹਿਣ ਵਾਲਾ ਹੈ ਜੀ।
ਸਰ, ਜਿਨ੍ਹਾਂ ਨੂੰ ਕਾਲ ਕੀਤੀ ਹੈ, ਉਹਨਾਂ ਨਾਲ ਕਿਸ ਤਰ੍ਹਾਂ ਦੇ ਰਿਲੇਸ਼ਨ ਹੈ ਜਾਂ ਇਹਦੇ ਕੋਲ ਜਾਂਦੇ ਸੀ, ਕੰਮ ਕੁਮ ਕਰਾਉਣ ਜਾਂਦੇ ਸੀ ਜਾਂ ਕਿਸ ਤਰ੍ਹਾਂ ਇਹਨੂੰ ਕਿਵੇਂ ਪਤਾ ਲੱਗੇ ਵੀ ਇਹ ਲੋਕਾਂ ਨੂੰ ਕਾਲ ਕੀਤੀ ਜਾਵੇ?
ਨਹੀਂ, ਇਹਨੇ ਆਪਣਾ ਜਿਹੜਾ ਹੈਗਾ, ਜਿਹੜੀ ਮੁੱਢਲੀ ਤਫਤੀਸ਼ ਦੇ ਮੁਤਾਬਿਕ ਜਿਹੜੀ ਗੱਲ ਸਾਹਮਣੇ ਆਈ, ਇਹਨੇ ਅੰਦਾਜ਼ਾ ਜਿਹਾ ਲਾ ਲਿਆ ਕਿ ਵੀ ਇਹਨਾਂ ਬੰਦਿਆਂ ਨੂੰ ਮੈਂ ਫੋਨ ਕਰ ਸਕਦਾ, ਵਲਨਰੇਬਲ ਮੈਨੂੰ ਲੱਗਦੇ ਹੈ, ਤੇ ਉਹਨੇ ਇੱਕ ਇਸ ਤਰੀਕੇ ਦਾ ਪੈਟਰਨ ਬਣਾ ਕੇ ਕਾਲ ਕੀਤਾ।
ਸਰ, ਇਕੱਲਾ ਹੀ ਸੀ ਜਾਂ ਕੋਈ ਨਾਲ ਇਨਵੋਲਵ ਸੀਗੇ?
ਹੁਣ ਤੱਕ ਤਾਂ ਇਕੱਲਾ ਹੀ ਸਾਹਮਣੇ ਆਇਆ।
ਤੇ ਜੋ ਦੋ ਮੋਬਾਈਲ ਫੜੇ ਗਏ ਸਰ, ਇਹ ਪਰਸਨਲ ਮੋਬਾਈਲ ਸੀ ਜਾਂ ਕਿ ਲਿਆਂਦੇ ਸੀ ਐਕਸਟਰਾ, ਕਿਸੇ ਹੋਰ ਦਾ ਯੂਜ਼ ਕਰ ਰਹੇ ਸੀ?
ਮੋਬਾਈਲ ਫੋਨ ਦੀ ਡਿਟੇਲ ਜਿਹੜੀ ਹੈਗੀ, ਉਹ ਕਿਉਂਕਿ ਹੁਣ ਅਸੀਂ ਫੜੇ ਹੈਗੇ ਤਾਂ ਉਹਦੀ ਡਿਟੇਲ ਅਸੀਂ ਤੁਹਾਨੂੰ ਦੱਸਾਂਗੇ ਕੀ ਹੈ।
ਮੋਬਾਈਲ ਇਹ ਸਿੱਟਿਆ ਸੀ ਕਿੱਥੇ ਜੀ? ਟੈਕਸੀ ਸਟੈਂਡ ਕੋਲ ਕਹਿੰਦੇ ਇੱਕ ਮੋਬਾਈਲ ਮਿਲਿਆ ਜੀ।
ਹਾਂ, ਆਪਰੇਸ਼ਨਲ ਡਿਟੇਲਸ ਜਿਹੜੀ ਹੈਗੀ ਕੁਝ ਅਸੀਂ ਜਿਹੜੀ ਹੈਗੀ ਤੁਹਾਨੂੰ ਸਾਰਵਜਨਿਕ ਨਹੀਂ ਕਰ ਰਹੇ।
ਨਹੀਂ, ਇਹ 'ਚ ਲਿਖਿਆ ਹੋਇਆ ਸੀ ਮੋਬਾਈਲ ਉੱਥੋਂ ਬਰਾਮਦ ਹੋਇਆ ਜੀ ਟੈਕਸੀ ਸਟੈਂਡ ਤੋਂ।
ਜੀ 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 ਜੀ
ਸਰ, ਜਿਹੜੇ ਜਿਨ੍ਹਾਂ ਤੋਂ ਫਿਰੌਤੀ ਮੰਗੀ ਆ, ਉਹ ਕੀ ਪੇਸ਼ੇ ਤੋਂ ਡਾਕਟਰ ਹੈ, ਕੀ ਕਾਰੋਬਾਰ, ਕੌਣ ਹੈ ਜੀ ਉਹ?
ਵੱਖ-ਵੱਖ ਤਰੀਕੇ ਦੇ ਜਿਨ੍ਹਾਂ ਦੇ ਉਹ ਪ੍ਰੋਫੈਸ਼ਨਲ ਬੈਕਗ੍ਰਾਉਂਡ ਹੁੰਦੇ, ਉਹ ਸਾਹਮਣੇ ਆਏ ਕਿ ਇਹਨੇ ਵੱਖ-ਵੱਖ ਪ੍ਰੋਫੈਸ਼ਨਲ ਬੈਕਗ੍ਰਾਉਂਡ ਦੇ ਬੰਦਿਆਂ ਤੋਂ ਮੰਗੀ ਸੀ।
ਇਹ ਕਿਹੜੇ ਕਿਹੜੇ ਬੰਦੇ ਨੂੰ ਫੋਨ ਕੀਤਾ, ਕੋਈ ਬਾਹਰ ਵੀ ਕੀਤਾ ਪੁਲਿਸ ਵਾਲਿਆਂ ਨੇ?
ਬਠਿੰਡਾ ਸ਼ਹਿਰ ਦੇ ਵਿੱਚ ਇਹਦੇ ਮੁਤਾਬਿਕ ਇਹਨੇ ਕੀਤਾ ਹੈ, ਲੇਕਿਨ ਉਹਨਾਂ ਦੀ ਡਿਟੇਲ ਜਿਹੜੀ ਹੈਗੀ ਸੁਰੱਖਿਆ ਕਾਰਨਾਂ ਕਰਕੇ ਅਸੀਂ ਸਾਰਵਜਨਿਕ ਨਹੀਂ ਕਰ ਰਹੇ।
ਸਰ, ਜਿਸ ਤਰ੍ਹਾਂ ਇਹਦੇ ਮਾਈਂਡ ਦੇ ਵਿੱਚ ਹੈ, ਜੇ ਤੁਸੀਂ ਕਹਿੰਦੇ ਵੀ ਇਹਦਾ ਕ੍ਰਾਈਮ ਪਿਛਲਾ ਕੋਈ ਪਿਛੋਕੜ ਹੈ ਨਹੀਂ, ਤੇ ਮਾਈਂਡ 'ਚ ਕਿਸ ਤਰ੍ਹਾਂ ਹੈ ਵੀ ਫਿਰੌਤੀ ਮੰਗਦਾ, ਕੋਈ ਮੋਬਾਈਲ ਰਾਹੀਂ, ਹਿੰਟ ਰਾਹੀਂ ਜਾਂ ਯਾਰ ਦੋਸਤਾਂ ਰਾਹੀਂ, ਕਿਵੇਂ ਪਤਾ ਲੱਗਿਆ?
ਦੇਖੋ ਜੀ, ਉਹੀ ਮੈਂ ਦੁਬਾਰਾ ਬੇਨਤੀ ਤੁਹਾਨੂੰ ਤਾਂ ਹੀ ਕਰ ਰਿਹਾ ਕਿ ਇਹ ਕਈ ਵਾਰ ਜਿਹੜਾ ਯੂਥ ਹੁੰਦਾ ਹੈ, ਜਾਂ ਤੇ ਜੋ ਕਿ ਘੱਟ ਪੈਸੇ ਕਮਾ ਰਿਹਾ ਹੈ ਜਾਂ ਬੇਰੋਜ਼ਗਾਰ ਹੈਗਾ, ਜਿੱਦਾਂ ਪਹਿਲਾਂ ਵੀ ਪਿੱਛੇ ਵੀ ਅਸੀਂ ਇੱਕ ਕੇਸ ਟ੍ਰੇਸ ਕੀਤਾ ਸੀਗਾ ਇਸ ਤਰੀਕੇ ਦਾ, ਉਹ ਲਾਲਚ 'ਚ ਆ ਕੇ ਇਸ ਤਰੀਕੇ ਦੇ ਕ੍ਰਾਈਮ ਦੀ ਰਾਹ ਤੇ ਪੈ ਜਾਂਦੇ ਆ। ਬਟ ਮੈਂ ਤੁਹਾਨੂੰ ਤੁਹਾਡੇ ਰਾਹੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦਾ, ਇੱਕ ਤਾਂ ਜਿਹੜੇ ਯੂਥ ਇਸ ਤਰੀਕੇ ਦੇ ਗਲਤ ਕੰਮਾਂ 'ਚ ਪੈ ਜਾਂਦੇ ਕਿ ਉਹ ਨਾ ਕਰਨ, ਕਿਉਂਕਿ ਅਲਟੀਮੇਟਲੀ ਫੜੇ ਜਾਓਗੇ ਤੇ ਇਹਦੇ ਵਿੱਚ ਸਜ਼ਾ ਵਗੈਰਾ ਜਿਹੜੀ ਕਾਫੀ ਹੁੰਦੀ, ਕਰੀਅਰ ਤਬਾਹ ਹੋ ਜਾਂਦਾ ਹੈ। ਦੂਜਾ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਕੋਈ ਵੀ ਕਾਲ ਆਉਂਦੀ ਹੈ, ਪੁਲਿਸ ਨੂੰ ਇਨਫੋਰਮ ਕੀਤਾ ਜਾਵੇ। ਨਾ ਤੇ ਅਸੀਂ ਕਿਸੇ ਦੀ ਆਇਡੈਂਟੀਟੀ ਡਿਸਕਲੋਜ਼ ਕਰਦੇ ਹਾਂ, ਤੁਹਾਡੀ ਹੈਲਪ ਵੀ ਕਰਾਂਗੇ ਤੇ ਕੇਸ ਵੀ ਟ੍ਰੇਸ ਕਰਕੇ ਦੇਵਾਂਗੇ।
ਸਰ, ਇਸ ਤੋਂ ਕੋਈ ਹਥਿਆਰ ਵੀ ਬਰਾਮਦ ਹੋਇਆ?
ਨਹੀਂ ਜੀ, ਕੋਈ ਹਥਿਆਰ ਜਿਹੜਾ ਹੈਗਾ ਬਰਾਮਦਗੀ ਹੁਣ ਤੱਕ ਨਹੀਂ।
ਜਿਵੇਂ ਜਾਨ ਤੋਂ ਮਾਰਨ ਦੀ ਧਮਕੀ ਦੇ ਰਿਹਾ ਸੀ ਕੋਈ ਹਥਿਆਰ ਨਾਲ?
ਉਹ ਦੇਖੋ ਜੀ, ਇਹਦਾ ਆਬਵੀਅਸ ਇਹਦਾ ਪਿਛੋਕੜ ਜਿਹੜਾ ਹੈਗਾ ਕ੍ਰਿਮੀਨਲ ਤਾਂ ਹੈ ਨਹੀਂ, ਨਾ ਹੀ ਕਿਸੇ ਗੈਂਗ ਦਾ ਮੈਂਬਰ ਹੈ, ਤਾਂ ਇਹਨੇ ਤਾਂ ਵੈਸੇ ਹੀ ਇੱਕ ਜਿਹੜੀ ਹੈ ਆਪਣਾ ਫੇਕ ਟਾਈਪ ਦੀ ਕਰਕੇ ਦੇਖ ਲਈ ਕਿ ਜੀ ਕੋਈ ਪੈਸੇ ਦੇ ਦੇਵੇ।
ਪੜ੍ਹਿਆ ਲਿਖਿਆ ਹੈ ਜਾਂ ਅਨਪੜ੍ਹ ਹੈ?
ਜਿਸ ਤਰੀਕੇ ਦਾ ਬੈਕਗ੍ਰਾਉਂਡ ਹੈਗਾ, I don't think much education ਹੋਏਗੀ, ਬਟ ਉਹ ਦੱਸਦਾ। Thank you, ਸਤਿ ਸ੍ਰੀ ਅਕਾਲ ਜੀ।